Sat Shree Akal Ji ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlog channel ਤੇ। ਲਓ ਜੀ, ਅੱਜ ਆਪਾਂ ਵਿਖਾਉਂਦੇ ਹਾਂ ਤੁਹਾਨੂੰ ਸਰੋਂ ਜਿਹੜੀ ਆਪਾਂ ਹੱਥੀਂ ਡਰਿੱਲ ਕੀਤੀ ਸੀ ਹੱਥ ਵਾਲੇ ਹਲ ਨਾਲ, ਤੇ ਨਾਲੇ ਕਰਦੇ ਹਾਂ ਹੋਰ ਗੱਲਾਂ ਬਾਤਾਂ। ਆਹ ਬਾਈ ਸੁੱਖਾ, ਤੇ ਹੋਰ ਗੱਲਾਂ ਬਾਤਾਂ ਕਰਦੇ ਹਾਂ ਨਾਲੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਹੈ।
ਅੱਜ ਧੁੰਦ ਤਾਂ ਹੈ ਨਹੀਂ ਜਮੀ ਹਨਾ, ਧੁੰਦ ਤਾਂ ਹੈ ਨਹੀਂ, ਬਹੁਤ ਦੂਰ ਤੱਕ ਦੀ ਨਾ।
ਅੱਜ ਧੁੰਦ ਨਹੀਂ, ਅੱਜ ਬੱਦਲ ਆ। ਅੱਜ ਬੱਦਲ ਕਰਕੇ ਧੁੰਦ ਨਹੀਂ।
ਬੱਦਲ ਤਾਂ ਫਿਰ ਕਰੂ ਇਹਦਾ ਇੱਕ।
ਧੁੰਦ ਨੇ ਤਾਂ ਯਾਰ ਕਮਾਲ ਕਰਤੀ ਵੀ ਕਿਹੜੇ ਟਾਈਮ ਪੈਣ ਲੱਗੀ ਵੇਖ ਹਨਾ, ਆਪਦੇ ਸਹੀ ਟਾਈਮ ਤੇ ਪਈ ਨਹੀਂ।
ਹਾਂ, ਕੱਲ੍ਹ ਬਹੁਤ ਸੀ। ਹਾਂ, ਆ ਦੇਖੋ, ਬਹੁਤ ਵਧੀਆ ਘਾਹ ਉੱਠਿਆ ਨਾ।
ਆਹ ਘਾਹ ਆਪਣਾ ਜਿਹੜੇ 'ਚ ਜਮੀ ਸੀ, ਆਹ ਤਾਂ ਆਪਾਂ ਸੁੱਖੇ ਚੰਗੇ ਰਹਿ ਗਏ, ਆਪਾਂ ਜਮੀ ਛਿੱਟਾ ਦੇ ਗਏ ਹਨਾ। ਤੇ ਨਹੀਂ ਨਾ ਜਮੀ ਹੁਣ ਐ ਹੋਣੀ ਸੀ, ਵੇਖ ਲੈ ਕਿੰਨੀ ਕੁ ਇਹਦੇ ਜਮੀ
ਕੋਈ ਦਾਲ ਹੀ ਫੁੱਟੀ ਹੈ।
ਹੈ, ਕਿਤੇ ਕਿਤੇ ਫੁੱਟੀ ਹੈ ਨਾ। ਤੇ ਆਪਾਂ ਘਾਹ ਦਾ ਛਿੱਟਾ ਦਿੱਤਾ, ਘਾਹ ਦੇ ਪੱਠੇ ਹੋ ਜਾਣਗੇ, ਨਾਲੇ ਲੇਟ ਤੱਕ ਚੱਲਣਗੇ ਹਨਾ।
ਹੋ ਜਾਣਾ ਦੋ ਮੋਨੀਆਂ ਦੇ ਕੇ ਨਜ਼ਾਰਾ ਲਿਆ।
ਹਾਂ, ਆਹ ਸੇ ਬਈ ਸਰੋਂ ਉਹ
ਸੰਘਣੀ ਹੋ ਚੱਲੀ ਹਨਾ। ਆਹ ਸਾਡੇ ਬੜੀ ਸੰਘਣੀ
ਹੈਂ, ਸਰੋਂ ਤਾਂ ਵਧੀਆ ਬਣ ਗਈ ਨਾ। ਆਹ ਬਈ ਐਂ ਲੱਗਦੀ ਸੀ ਵੀ ਨਹੀਂ ਹੋਣੀ, ਤੇ ਤੁਸੀਂ ਵੇਖੋ ਸਰੋਂ। ਆਹ ਜਿਹੜਾ ਲੂੰਬੜ ਪੁੱਛਿਆ ਬਈ, ਇਹ ਨਹੀਂ ਲੋਟ ਆਇਆ ਕੰਮ, ਲੋਟ ਆਈ ਨਹੀਂ ਆਇਆ ਇਹ ਵੀ ਮੀਂਹ ਪੈ ਗਿਆ ਵਿੱਚ ਦੀ, ਜਦੋਂ ਚੁੱਕਣਾ ਸੀ, ਜਦੋਂ ਬੱਤਰ ਆਉਂਦਾ ਸੀ ਉਦੋਂ ਨੂੰ ਫਿਰ ਗਿੱਲਾ ਹੋ ਗਿਆ, ਤੇ ਫਿਰ ਇਹ ਪਾਣੀ ਮੰਗਦੀ ਸਰੋਂ। ਫਿਰ ਇਹਨੂੰ ਪਾਣੀ ਲਾਇਆ, ਗੰਦਲਾਂ ਤੇ ਸੀਗੀ, ਪਾਣੀ ਲਾਤਾ। ਤੇ ਹੁਣ ਤੁਸੀਂ ਸਰੋਂ ਵੇਖੋ, ਫੋਟ ਵੇਖ ਕਿੰਨੀ ਕਿੰਨੀ ਹੈ ਨਾ।
ਹੁਣ ਊਂ ਨੀ ਚੁੱਕੀ ਜਾਂਦੀ ਯਾਰ, ਹੁਣ ਊਂ ਨੀ ਚੁੱਕੀ ਜਾਂਦੀ ਕਿ ਗੰਨਾ ਟੁੱਟ ਜਾਣੀਆਂ, ਕਿਵੇਂ ਫੁੱਟੀ ਜਾਂਦਾ।
ਹੁਣ ਤਾਂ ਨਹੀਂ ਚੁੱਕੀ ਜਾਂਦੀ, ਹੁਣ ਤਾਂ ਚੁੱਕਣ ਦਾ ਟਾਈਮ ਗਿਆ, ਹੁਣ ਤਾਂ ਡੱਕੇ ਟੁੱਟਣਗੇ। ਤੇ ਉਹ ਪਹਿਲਾਂ ਐਂ ਲੱਗਦੀ ਸੀ ਆਪਾਂ ਨੂੰ ਜਿਵੇਂ ਆਪਾਂ ਸਰੋਂ ਤੋਂ ਰਹਿ ਗਏ ਹੁੰਦੇ ਆ ਹੈ ਨਾ।
ਹੁਣ ਤਾਂ ਇਹਨਾਂ ਦਾ
ਅਸਲ ਆਪਾਂ ਗਲਤੀ ਕੀਤੀ, ਅੱਗੇ ਵੀ ਆਪਾਂ ਕਰਦੇ ਨੇ ਗੱਲ ਵੀ ਆਪਾਂ ਨਾ ਦੂਜਾ ਰੌਣੀ ਕਰਕੇ ਬੀਜਣੀ ਸੀ
ਗਲਤੀ ਤਾਂ ਆਹੀ ਹੋਈ ਹੈ, ਫਿਰ ਇਦੋਂ ਹੀ ਸੰਘਣੀ ਹੋ ਜਾਣੀ ਸੀ।
ਹੈਂ। ਹਾਂ, ਫੇਰ ਤਾਂ ਬਾਹਲੀ। ਆਹ ਆਪਾਂ ਨਾਲੇ ਬੀਜ ਕਿੰਨਾ ਕੁ ਪਾਇਆ?
ਕਿੰਨਾ ਲਿਆ ਸੀਗਾ? ਪਾਈਆ ਲਿਆ ਸੀਗੇ।
ਪਾਈਆ ਲਿਆਇਆ ਸੀ, ਤੇ ਪਾਈਆ ਚੋਂ ਵੀ ਬਚ ਗਿਆ ਸੀ 2-2.5 ਕਨਾਲਾਂ ਥਾਂ। ਹਾਂ, 2.5 ਕਨਾਲਾਂ ਆਪਾਂ ਇਹ ਝੋਨਾ ਲਾਇਆ ਸੀ ਉਦੋਂ ਵੇਖਿਆ ਸੀ, ਮਿਣਿਆ ਸੀ, ਤੇ ਵੇਲਾ ਪਾਈਆ ਚੋਂ ਵੀ ਬਚ ਗਿਆ ਸੀ। ਅਸਲ ਪਾਣੀ ਲਾ ਕੇ ਬੀਜੀ ਹੁੰਦੀ ਤਾਂ ਫਿਰ ਤਾਂ ਬੰਦੇ ਜਿਹੜੀ ਜਿਹੜੀ ਹੁੰਦੀ, ਹੁਣ ਵੀ ਬਹੁਤ ਆ।
ਇਹ ਵੀ ਹੈਗਾ
ਹਾਂ, ਹੁਣ ਵੀ ਕੱਦ ਤੂੰ ਵੇਖ ਕਿੱਡਾ ਕਿੱਡਾ ਕੱਦ ਆ, ਫਿਰ ਵੀ ਹੁਣ ਜੇ ਵੇਖੀਏ ਤਾਂ ਤੇਰੇ
ਹਾਲੇ ਤੱਕ ਆਉਂਦਾ
ਹਾਂ ਲੱਕ ਤੋਂ ਤਾਂ ਤੱਕ ਆ, ਕਿਤੇ ਕਿਤੇ ਮੋਢਿਆਂ ਤੱਕ ਆ।
ਟੱਪਦੀ ਆ ਮੋਢਿਆਂ ਤੋਂ।
ਉਹ ਚੱਲ ਕੋਈ ਟਾਵਾਂ ਬੂਝਾ ਜਿਹੜਾ ਮੋਢਿਆਂ ਤੱਕ ਆ, ਤੇ ਪਰ ਫਿਰ ਵੀ ਚੰਗੀ ਆ।
ਬਹੁਤ ਵਧੀਆ, ਬਹੁਤ ਵਧੀਆ।
ਇਹਨੇ ਆਪਾਂ ਨੂੰ ਤਾਂ ਇੰਨੀ ਉਮੀਦ ਨਹੀਂ ਸੀ ਯਾਰ ਇਹਦੀ। ਹੂੰ
ਮੈਂ ਤਾਂ ਖਾਲੀ ਰਹਿ ਗਿਆ, ਕਿਤੇ ਕਿਤੇ ਦਿੰਦੀ ਸੀ ਉਹ ਤਾਂ ਹੀ ਲਾਈ ਤਾਂ ਉੱਧਰ ਹੀ ਵਧੀਆ।
ਹੂੰ ਹੂੰ ਪਾਣੀ ਨੇ ਬਣਾਤੀ। ਜੇ ਆਪਾਂ ਪਾਣੀ ਨਾ ਲਾਉਂਦੇ ਐ ਨਹੀਂ ਸੀ ਉੱਗਰਨੀ ਫਿਰ ਇਹ।
ਮੈਂ ਕਿੱਥੇ
ਜਿਹੜੀ ਉੱਗਰਨੀ ਸੀ ਉਹ ਉੱਗਰ ਆਈ ਸੀ, ਬਾਕੀ ਤਾਂ ਨਹੀਂ ਸੀ ਐ ਉੱਗਰਦੀ। ਹੂੰ
ਕਿੱਥੇ ਦੂਰ ਆਇਆ ਓਏ।
ਹੂੰ ਹੈਂ, ਸੂਰ ਲੱਗਦਾ ਹੈ ਨਾ।
ਚੌੜਾਂ ਦਾ ਸੂਰ ਨਹੀਂ ਲੱਗਦਾ।
ਆਹ ਪੈੜਾਂ ਸੂਰ ਦੀਆਂ ਹੀ ਐ, ਇੰਨੀਆਂ ਨਿੱਕੀਆਂ ਨਿੱਕੀਆਂ। ਇੱਥੋਂ ਕੀ ਭਾਲਦਾ ਸੀ ਇਹ? ਵੇਖੀ ਗਾਜਰਾਂ ਨੂੰ ਪਿਆ ਕਿ ਨਹੀਂ ਪੈ ਗਿਆ ਏ?
ਨਹੀਂ ਪਿਆ, ਨਹੀਂ ਪਿਆ।
ਹੈਂ,
ਉੱਥੇ ਨਹੀਂ ਗੋਭੀ ਨੂੰ ਤਾਂ ਪਾਉਣਾ।
ਆਲੂਆਂ ਨੂੰ ਤਾਂ ਪੈ ਜਾਂਦਾ ਹੁੰਦਾ। ਮੈਂ ਕਿਹਾ ਆਲੂਆਂ ਨੂੰ ਤਾਂ ਪੈ ਜਾਂਦਾ ਹੁੰਦਾ।
ਬਸ ਤਾਂ ਫਿਰ ਹੁੰਦਾ ਗਿਆ ਬਸ ਪਾਸੇ ਹੀ ਇੱਧਰ ਤਾਂ ਹੈ ਨਹੀਂ ਕਿਤੇ ਪੈੜ।
ਹੂੰ ਨਹੀਂ ਲੰਘ ਗਏ ਪਾਸੇ ਤੇ ਪਾਸੇ ਆਸੇ ਸੀ ਨਾ। ਗੋਭੀ ਤਾਂ ਆਪਣੀ ਕਾਇਮ ਆ। ਹੁਣ ਗੋਭੀ ਐਂ ਕਾਹਤੋਂ ਹੋਣ ਲੱਗ ਗਈ ਸੁਖਨ? ਦੇਖੀ
ਇਹ ਯਾਰ ਨਿਸਰੂ ਹੋਣ ਲੱਗ ਨਿਸਰੂ।
ਹੈਂ ਯਾਰ, ਨਿਸਰ ਨੂੰ ਇਹ ਬਣੇ ਬਣੇ ਤਾਂ ਹੋਣਾ ਫੁੱਲ ਜੀ। ਹੈਂ,
ਨਿਸਰੂ ਰਾਤੀ ਲਿਆਂਦੀ ਨੀ
ਲਿਆਂਦੀ ਐ
ਮੈਂ ਹੁਣ
ਆ ਫੜ। ਕਿਉਂਕਿ ਹੁਣ ਪੜਦੇ ਗਾਜਰਾਂ ਤੇ ਆ ਪਾਸੇ ਇੱਕ ਪਾਸੇ ਸਿੱਟੀ ਆ, ਫਿਰ ਇੱਥੇ ਆਪਾਂ ਵੱਲਾਂ ਲਾ ਦਈਏ। ਹੂੰ
ਵੱਲਾਂ ਦਾ ਉਹ ਥਾਂ ਨਹੀਂ ਮੁੱਕਦਾ ਜਿਹੜਾ ਹੈਗਾ ਆਪਣੇ ਕੋਲ।
ਕਿਹੜਾ
ਆਹ ਮਾੜਾ ਜਿਹਾ ਪੱਟ ਕੇ ਨਾ।
ਨਹੀਂ ਆ ਵਿਹਲਾ ਥਾਂ ਵੀ ਪਿਆ ਹੀ ਰਹੂ ਐਵੇਂ ਹੀ। ਗਾਜਰਾਂ ਵੀ ਉਹ ਕਿਵੇਂ ਟੁੱਟਿਆ ਇਹ ਪਿਆ ਕਿਉਂ? ਉਹ ਵੇਖੀ ਬਈ ਪਰੇ ਜਿਵੇਂ ਉਹ ਗਾਜਰਾਂ 'ਚ ਉਹ ਸੜਾ ਜਿਹਾ ਪਿਆ ਜਿਹੜਾ।
ਆਹਾ
ਹਾਂ,
ਪਤਾ ਨੀ ਪੈਰ ਪੂਰ ਤੇ ਰਹਿ ਗਿਆ, ਸੁੱਕ ਗਿਆ।
ਇਧਰੋਂ ਪਾਣੀ ਤਾਂ ਨੀ ਲੱਗਿਆ ਨੂੰ
ਪਾਣੀ ਦਾ ਨੇੜੇ ਨਹੀਂ ਆਇਆ ਇਹ।
ਇੱਧਰਲੇ ਪਾਸੇ? ਚੱਲ ਲੱਗਿਆ ਨੂੰ ਬਹੁਤ ਚਿਰ ਹੋ ਗਿਆ। ਨਾਲ ਕਈ ਲਿਆ ਕਰੀਏ। ਹੂੰ ਜਾਂ ਰੰਬੀ, ਰੰਬੀ ਤੇ ਹੈ ਹੀ ਨਹੀਂ ਹੈ ਨਾ। ਹੈ ਨਾ, ਵੱਟਾਂ ਵੀ ਖੁਸ਼ਕ ਹੋਈਆਂ ਪਈਆਂ ਨਾ, ਜੇ ਹੱਥ ਨਾਲ ਖਿੱਚਾਂਗੇ ਟੁੱਟ ਜੂਗੀ। ਇੱਧਰ ਕਣਕ ਆ ਬਈ ਆਪਣੀ, ਆ ਇੱਧਰ ਸਰੋਂ। ਖਿੱਚ ਕੇ ਇੱਕ ਬਚਾ ਕੇ ਹੱਥ ਪਾ ਕੇ।
ਵਿਖਾ। ਆਏ ਬਈ ਗਾਜਰਾਂ ਚੰਗੀਆਂ ਹੀ ਹੋ ਗਈਆਂ ਹੈ ਨਾ। ਪਹਿਲਾਂ ਆਪਾਂ ਨੂੰ ਐਂ ਲੱਗਦਾ ਸੀ ਵੀ ਕੁਛ ਨਹੀਂ ਕੰਮ। ਬੰਦ ਗੋਭੀ ਦੇ ਜਿਹੜੇ ਹੈਗੇ ਦੋ ਤਿੰਨ ਫੁੱਲ, ਉਹ ਵੀ ਲੈ ਜਾਈਏ ਕਿਸੇ ਦਿਨ। ਹੂੰ। ਦੇਖ, ਗਾਜਰਾਂ ਤਾਂ ਬਈ ਕਮਾਲ ਦੀਆਂ, ਪਰ ਹੈ ਥੋੜ੍ਹੀਆਂ ਵਿਰਲੀਆਂ, ਪਰ ਆਪਣਾ ਵਧੀਆ ਡੰਗ ਲਾ ਜਾਣਗੀਆਂ। ਆਇਆ ਨਾ ਦੂਜੀ ਵੱਟ ਆ ਜੀ, ਤੇ ਇੱਕ ਅੱਧਾ ਦਿਨ ਇਹ ਹੋਰ ਜਾਊਗੀ, ਉਦੋਂ ਬਾਅਦ ਆਹ ਵੱਟ ਇੱਕ, ਤੇ ਉਦੋਂ ਨੂੰ ਇਹਦਾ ਟਾਈਮ ਹੀ ਉੱਠ ਜੂਗਾ, ਹੈ ਨਾ। ਆਹ ਦੇਖੋ, ਬਾਕੀ ਮਿੱਠੀਆਂ ਬਹੁਤ ਆ ਇਹ, ਜਦੋਂ ਆਪਾਂ ਖਾਂਦੇ ਆ ਨਾ ਧੋ ਕੇ, ਮਿੱਠੀਆਂ ਵੀ ਬਹੁਤ ਆ। ਬੱਲੇ ਬੱਲੇ। ਇਹਦੇ ਨਾਲ ਆਉਂਦਾ ਨਜ਼ਾਰਾ, ਹੈ ਨਾ? ਜਿਹੜਾ ਕੰਮ ਯਾਰ ਸੰਦ ਨਾਲ ਹੀ ਮਿਸਤਰੀ ਆ ਭਰਾਵਾ, ਹੈ ਨਾ?
ਹੂੰ।
ਤੇ ਆਪਾਂ ਹੀ ਲੈ ਜਾਣਾ ਚੰਗਾ, ਘਰੇ ਲੈ ਜਾਣੇ ਕਈ।
ਹੋਰ।
ਐ ਨਾ ਘਰੋਂ ਨਾਲ ਲਿਆਏ, ਨਾਲੇ ਹੋ ਸਕਦਾ ਆਪਾਂ ਸਵੇਰੇ ਰੂੜੀ ਪਾਈਏ।
ਹੂੰ।
ਆ ਹੋਰ ਹੀ ਕਿਤੋਂ ਨਿਕਲੀਆਂ, ਵੇਖੀਆਂ ਨਹੀਂ ਕੀਤੀਆਂ ਨਹੀਂ ਸੀ ਆਹ। ਹੈਂ? ਇਹ ਗਲੀਆਂ ਨਿੱਕੀਆਂ ਹੁੰਦੀਆਂ ਕਿ ਨਹੀਂ?
ਹੂੰ।
ਹੁਣ ਇੱਧਰ ਪੱਟ ਕੇ ਨਾ ਇੱਧਰ ਸੁੱਟਿਆ ਕਰਾਂਗੇ। ਥੱਲੇ ਗਾਜਰਾਂ ਵੀ ਰਹੀਆਂ ਸੀ ਨਾ।
ਆਹ ਗੁੱਛਾ ਜਿਹਾ ਚੋਂ ਟੁੱਟੀਆਂ, ਉਹਦੇ ਨਾਲ ਟੁੱਟੀਆਂ।
ਹੂੰ। ਹੁਣ ਮੈਂ ਕਿਹਾ। ਹਾਂ।
ਹੈ ਨਾ ਉਹਦੇ ਵਾਲੀਆਂ ਗਾਜਰ ਪਾ ਵਾਲੀਆਂ।
ਵੇਖ ਇੱਧਰ। ਗਾਜਰਾਂ ਬਹੁਤ ਬਣ ਜਾਣਗੀਆਂ ਇੰਨੇ ਕੁ ਥਾਂ 'ਚੋਂ ਹੀ।
ਐਤਕੀਂ ਜਾ ਹੋਈਆਂ ਸਹੀ, ਨਹੀਂ ਅੱਗੇ ਨਹੀਂ ਕਿਤੇ ਇੰਨੀਆਂ ਮੋਟੀਆਂ ਹੋਈਆਂ, ਹੈ ਨਾ?
ਇੰਨੀਆਂ ਮੋਟੀਆਂ ਨਹੀਂ ਹੁੰਦੀਆਂ ਸੀ ਗਾਜਰਾਂ, ਅੱਗੇ ਵਧੀਆ ਹੋ ਜਾਂਦੀਆਂ ਸੀ ਊਂ। ਤੇ ਊਂ ਇੰਨੀਆਂ ਮੋਟੀਆਂ ਨਹੀਂ ਹੁੰਦੀਆਂ ਸੀ ਐਤਕੀ, ਫਿਰ ਵਿਰਲੀਆਂ ਸੀ ਨਾ।
ਹੂੰ।
ਆ ਹੋਰ ਵੱਢਤਾ ਸੀ।
ਮੈਂ ਘੱਟ ਰਹਿਣੀਆਂ ਫਿਰ।
ਘੱਟ ਤਾਂ ਨਹੀਂ ਰਹਿਣੀਆਂ।
ਸਵੈਰ ਲੈਣਾ ਇੱਥੇ ਕੋਈ ਕੋਈ ਹੈ।
ਹੈਂ?
ਸਵੈਰ ਲੈ ਇੱਥੇ ਕੋਈ ਕੋਈ ਹੈ।
ਐ ਵੇਖ ਲੈ ਯਾਰ, ਹਨਾ, ਕੁਦਰਤ ਦੇ ਰੰਗ। ਨਾਲੇ ਆਪਾਂ ਇਹ 'ਚ ਕੋਈ ਯੂਰੀਆ ਨਹੀਂ ਪਾਈ, ਹਨਾ। ਤੇ ਕੱਲੀ ਡਾਈ ਤੇ ਸੀ ਕੰਮ। ਲੈ ਲੈ। ਆ ਚੱਕ। ਆ ਰੋਕ ਦੇ। ਆਹ ਕਣਕ ਵੀ ਬਹੁਤ ਮੋਟਾ ਨਾੜ ਜਿਹਾ ਸੁੱਖੇ ਦਾ ਏ। ਹੈਂ, ਕਿੱਡਾ ਮੋਟਾ ਨਾੜ ਆ ਯਾਰ। ਆਹ ਵੇਖੋ ਬਈ, ਪਤਾ ਤਾਂ ਵੱਟਾਂ ਤੇ ਲੱਗੀ ਕਰਕੇ ਆ, ਪਰ ਇਹ ਕਣਕ ਵੀ ਹੋਰ ਆ। ਤੇ ਆਹ ਕਣਕ ਵੀ ਵੇਖ ਤੂੰ, ਫੋਟ ਵੇਖ, ਹੈ ਨਾ ਬਾਈ ਸੁੱਖੇ?
ਇਹਦਾ ਨਾਂ ਕੀ ਰੱਖਾਂਗੇ ਹੁਣ ਆਪਾਂ?
ਇਹ ਕਣਕ ਦਾ, ਕਣਕ ਇਹਦਾ ਨਿਸਰਨ ਸੀ, ਛਿੱਟੇ ਤਾਂ ਲੱਗਣ ਦੇ, ਫੇਰ ਹੀ ਕੋਈ ਨਾਂ ਰੱਖਾਂਗੇ ਕਿ ਨਹੀਂ?
ਜਿਹੜੀ ਚੀਜ਼ ਬੀਜੀ ਉਹ ਬਣਾ ਹੋਵੇ।
ਨਹੀਂ, ਨਿਸਰੂ ਤਾਂ ਸਹੀ, ਛਿੱਟਿਆਂ ਦਾ ਪਤਾ ਲੱਗੂ ਨਾ ਕਿੱਡੇ ਕੁ ਲੱਗਣਗੇ, ਵੀ ਜਿੱਡੇ ਛਿੱਟਿਆਂ ਦੇ ਆਪਾਂ ਬੀਜੀ ਸੀ ਓਡੇ ਲੱਗਦੇ ਆ ਕਿ ਛੋਟੇ ਲੱਗਦੇ ਆ। ਤੇ ਫੇਰ ਹੀ ਕੋਈ ਉਹ ਬਣੂ। ਇਹ ਨਾਲੇ ਜਿੱਥੋਂ ਤੱਕ ਹੈਗੀ ਆ ਨਾ, ਇਹ ਲਹਿਦਾ ਦਿੰਦੀ ਹੈ। ਹਾਂ, ਜਿਹੜੀ ਪਰੇ ਆਪਾਂ ਦੂਜੀ ਲਾਈ ਸੀ ਉਹ ਅੱਡ ਦਿੰਦੀ ਆ, ਵੀ ਉਹਦਾ ਤੇ ਇਹਦਾ ਫਰਕ ਆ। ਹੈਗਾ ਕੋਈ ਇਹਦੇ 'ਚ ਕਲਾ ਤਾਂ ਹੈਗੀ ਆ ਕਣਕ 'ਚ, ਹੈਨਾ?
ਨਾੜਾ ਤਾਂ ਹੋਊਗੀ ਫੇਰ ਹੀ।
ਆ ਦਾਤੀ ਵੀ ਚੱਕ ਲਈ ਉਰੇ ਪਈ ਆ ਇੱਥੇ ਦਾਤੀ, ਇੱਥੇ ਹੀ ਆ, ਇੱਥੇ ਹੀ ਆਇਆ ਨਾ। ਕੀ ਰਹਿ ਗਿਆ? ਇਹ ਪਾਟਿਆ ਸੀ ਗੱਟਾ। ਆ ਵੇਖ ਆ ਕੇ ਤੂੰ ਕਣਕ।
ਇੱਥੇ ਪਾਟਿਆ
ਇਹ ਵੱਟਾਂ ਹੈਗੀਆਂ 1, 2, 3, 3.5 ਵੱਟਾਂ ਹੈ ਨਾ। ਇਹ ਤਾਂ ਨਹੀਂ ਲੱਗਣਾ ਸੀ ਯਾਰ ਜੇ ਬੀਬੀ ਨਾ ਨਾ ਉੱਤਿਆਂ ਦੀ ਵੀ ਉਹ ਕਣਕ ਦਾ ਬੀਜ ਪਿਆ ਜਿਹੜਾ ਤੁਸੀਂ ਰੱਖਿਆ ਸੀ, ਤੇ ਨਹੀਂ ਲੱਗਣਾ ਸੀ ਨਾ।
ਤਿਆਰ ਚੌੜਾ ਹਨਾ।
ਪੂਰਾ।
ਪੱਤਾ ਵੀ ਪੂਰਾ ਚੌੜਾ ਹੈ ਤੇ ਨਾੜ ਵੀ ਪੂਰਾ ਮੋਟਾ ਵੇਖ। ਜਿਵੇਂ ਆਂਦਾ ਨਾ ਉਂਗਲ ਵਰਗਾ ਨਾੜ ਹੈ। ਕੈਮਰੇ 'ਚ ਤਾਂ ਪਤਾ ਨਹੀਂ ਦੀਂਦਾ ਕਿ ਨਹੀਂ ਦੀਂਦਾ ਚੱਜ ਨਾਲ। ਇਹ ਆ ਵੇ ਇੱਥੇ ਪਤਾ ਲੱਗੂ ਹੈ ਨਾ। ਬਾਕੀ ਇਹਨੂੰ ਆਪਾਂ ਡਾਈ ਵੀ ਨਹੀਂ ਪਾਈ, ਯੂਰੀਆ ਤਾਂ ਪਾਤੀ ਦੋ ਤਿੰਨ ਵਾਰੀ।
ਡਾਈ ਤਾਂ ਜਮਾਂ ਹੀ ਨਹੀਂ ਪਾਈ।
ਡਾਈ ਤਾਂ ਪਾਈ ਨਹੀਂ ਉੱਦੇ ਯਾਰ, ਦਵਾ ਦਾ ਮੈਂ ਕਿਹਾ ਵੀ ਪਾਣੀ ਲਾਈਏ ਤੇ ਲਿਆ ਕੇ ਤਾਂ ਉਹਦਾ ਵੱਟਾਂ ਪਾ ਕੇ ਕੀ।
ਪਾ ਦੀ ਗੋਭੀ ਵਾਲੀ ਚ ਤਾਂ।
ਹਾਂ, ਉਹ ਤਾਂ ਪਹਿਲਾਂ ਲਾਈ ਸੀ ਨਾ ਗੋਭੀ ਤੇ ਗਾਜਰਾਂ ਤੇ ਮੇਥੇ।
ਇਹ ਤਾਂ ਉਹੀ ਖਾਲੀ ਪਿਆ ਥਾਂ ਆਪਣਾ।
ਇਹ ਤਾਂ ਖਾਲੀ ਛੱਡਿਆ ਸੀਗਾ।
ਪਾ ਦੀਆਂ ਵੱਟਾਂ।
ਹਾਂ, ਤੇ ਆਹ ਗੰਢਿਆਂ ਦਾ ਯਾਰ, ਗੰਢੇ ਵੀ ਠੀਕ ਹੈ ਨਾ।
ਗੰਢੇ ਬਹੁਤ ਵਧੀਆ ਯਾਰ।
ਗੰਢੇ ਵਧੀਆ। ਚੱਲ ਤੁਰ, ਟੱਪ ਜਾ।
ਲੰਘਿਆ ਜਾਊ।
ਟੱਪ ਜਾ, ਟੱਪ ਜਾ। ਹੁਣ ਆਪਾਂ ਜਿਵੇਂ ਸਕੂਟਰ ਤੇ ਇੰਨੇ ਪੱਠੇ ਲੈ ਜਾਂਦੇ ਆ, ਹੈਂ, ਜੇ ਇੰਨੇ ਪੱਠਿਆਂ ਵਾਸਤੇ ਆਪਾਂ ਟਰੈਕਟਰ ਲਿਆਈਏ ਤੇ ਟਰੈਕਟਰ ਕਿੰਨਾ ਤੇਲ ਖਾਂਦਾ?
ਲੀਟਰ ਗੇੜੇ ਦਾ ਲੱਗ ਜਾਂਦਾ।
ਲੀਟਰ ਖਾ ਜਾਂਦਾ ਹੈ ਨਾ। ਮੰਨ ਕੇ ਚੱਲ 90 ਰੁਪਏ ਦੇ ਆਸੇ ਪਾਸੇ। ਤੇ ਹੁਣ ਸਕੂਟਰ ਹੈ ਤੇ ਆਪਾਂ ਮੇਰੇ ਹਿਸਾਬ 'ਚ ਤਾਂ 200 ਦਾ ਆਪਾਂ ਕੱਢ ਦੇਵਾਂਗੇ ਇਹਦੇ ਨਾਲ 20 ਦਿਨ। ਹੁਣ ਜਿਵੇਂ 2 ਦਿਨਾਂ ਲੈ ਜਾਂਦੇ ਆ।
ਫੇਰ ਤਾਂ ਨਿਕਲ ਜਾਂਦੇ ਮੌਜ ਨਾਲ।
ਹੂੰ।
ਫੇਰ ਤਾਂ ਨਿਕਲ ਜਾਂਦੇ।
ਹੂੰ, ਤੇ ਆ ਜਾਂ ਫਿਰ 2 ਦਿਨਾਂ ਤੋਂ ਵੱਧ ਬਈ ਪੱਠੇ ਵੀ ਨਹੀਂ ਉਹ ਹੁੰਦੇ। ਜੇ ਆਪਾਂ ਆਖੀਏ 2 ਦਿਨਾਂ ਤੋਂ ਵੱਧ ਪੱਠੇ ਰਹਿੰਦੇ ਨਹੀਂਗੇ, ਫਿਰ ਖਰਾਬ ਹੋ ਜਾਂਦੇ ਆ।
ਇਹਦੇ ਜਾਂਦੇ ਵੀ ਨਹੀਂ ਗੇ।
ਇਹਦੇ ਤਾਂ ਨਹੀਂ ਜਾਂਦੇ। ਜੇ ਆਪਾਂ ਟਰੈਕਟਰ ਤੇ ਆਖੀਏ ਸਸਤਾ ਪਊ, ਜੇ ਆਪਾਂ 4 ਦਿਨਾਂ ਦੇ ਲੈ ਜਾਈਏ।
ਚਾਰਾਂ ਦਿਨਾਂ ਦੇ ਤਾਂ ਬਾਹਲੇ ਹੋ ਜਾਂਦੇ।
ਫਿਰ ਖਰਾਬ ਹੋ ਜਾਂਦੇ ਪੱਠੇ।
ਹੋਰ ਹੀ ਹੋ ਜਾਂਦੇ ਪੀਲੇ ਜਿਹੇ ਮੁੜ ਕੇ।
ਫਿਰ ਪੱਠੇ ਫਿਰ ਚਾਰ ਪਾਇਆ ਠੀਕ ਹੈ ਕਿ ਨਹੀਂ? ਹੈਂ?
ਉਹਦੇ ਨਾਲ ਚਾਰ ਪਾਇਆ।
ਹਾਂ, ਫਿਰ ਚਾਰ ਪਾਇਆ ਠੀਕ ਹੈ ਜੀ, ਚਾਰ ਚਾਰ ਦਿਨਾਂ ਦੇ ਬੇਹ ਪਾਉਣੇ ਤਾਂ। ਤੇ ਹੁਣ ਤਾਂ ਇਦੂਗਾ ਤਾਂ ਇੱਕ ਦਿਨ ਦੇ ਲਿਜਾਣੇ ਪਿਆ ਕਰਨਗੇ।
ਫਿਰ ਆਮ ਮੁੰਨੀ ਤਾਂ ਜਾਊਗੀ।
ਚਲੋ ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।